ਆਪਣੇ ਕੱਲ ਪੜਾ ਲਿਆ ਲੈਵੀ ਦੇਖੋ ਗਰਾ ਦਿਵਾਲੀ ਕੈਨੇਡਾ ਦੀ ਇੱਥੇ ਨਾ ਕੱਲ ਐਡਮੈਂਟਨ ਚ ਆਪਾਂ ਜਿੰਨੇ ਪੜਾਕੇ ਚਲਾਤੇ ਤੇ ਅਜੇ ਪੜਾਕਿਆਂ ਦਾ ਖੂਲ ਜੇ ਠੰਡੇ ਵੀ ਨਹੀਂ ਸੀ ਹੋਏ ਤੇ ਉਦੋਂ ਨੂੰ ਪੁਲਸ ਆ ਗਈ ਪੋਸਿਬਿਲਿਟੀ ਹੈ ਕੰਨਗਟੀ ਬੋਲਦੀ ਆਈਆਂ ਕਿ ਇਸ ਅਫਸਰਾਂ ਨੇ ਨਾਲ ਫਾਇਰ ਵੀ ਕੀ ਜਿਹਾ ਨੇ ਇਹ ਲਾ ਅੱਗ ਬੁਝਾਉ ਦੱਸਤਾਗਾ ਤੇ ਆ ਕਿ ਇਹਨਾਂ ਨੇ ਪੰਜਾਂ ਨੇ ਪੂਰੀ ਕਾਰਵਾਈ ਪਾਈ ਲੱਭਣ ਦੀ ਕੋਸ਼ਿਸ਼ ਕੀਤੀ ਠੀਕ ਹੈ ਖੈਰ ਉਹ ਨਹੀਂ ਥੇ ਇਹ ਬੰਦੇ ਆਪਣੇ ਇਧਰ ਉਧਰ ਹੋ ਗਏ ਸਮਝ ਕੇ ਗੱਲ ਜਦੋਂ ਬੱਤੀਆਂ ਲੱਗੀਆਂ ਵਾਲੀਆਂ ਗੱਡੀਆਂ ਆਉਂਦੀਆਂ ਦੇਖੀਆਂ ਹਨ ਤੇ ਫਿਰ ਇਹਨਾਂ ਨੇ ਦੱਸਿਆ ਵੀ ਸੇਫਟੀ ਦੇ ਪਰਪਸ ਦੇ ਤੌਰ ਤੇ ਵੀ ਸਿਰਫ ਸੈ ਹਰ ਚ ਤਿੰਨੀ ਜਗ੍ਹਾ ਪਰਮਿਟ ਮਿਲੇ ਵੀ ਨਹੀਂ ਜਿੱਥੇ ਜਾ ਕੇ ਤੁਸੀਂ ਪੜਾਕੇ ਚਲਾ ਸਕਦੇ ਹੋ ਤੇ ਉਸ ਤੋਂ ਬਿਨਾ ਕਹਿੰਦੇ ਕਿਤੇ ਵੀ ਤੁਸੀਂ ਪੜਾਕੇ ਨਹੀਂ ਚਲਾ ਸਕਦੇ ਹੈਗੇ ਤੇ ਚਾਹੇ ਮਤਲਬ ਕੋਈ ਵੀ ਵੱਡਾ ਛੋਟਾ ਭੜਾਕਾ ਕੋਈ ਨਹੀਂ ਚਲਾ ਸਕਦੇ ਸਿਰਫ ਤੇ ਸਿਰਫ ਕੱਲੀਆਂ ਫੁੱਲ ਝੜੀਆਂ ਨੇ ਜਿਨ੍ਹਾਂ ਦਾ ਕੀ ਮਤਲਬ ਜਿਹੜੀਆਂ ਤੁਸੀਂ ਬਿਨਾ ਕਿਸੇ ਪਰਮਿਟ ਤੋਂ ਚਲਾ ਸਕਦੇ ਹੋ ਉਸ ਤੋਂ ਬਾਅਦ ਤੁਹਾਨੂੰ ਕਾਲ ਕਰਕੇ ਜਦ ਪਰਮਿਟ ਲੈਣਾ ਪਊਗਾ ਜੇ ਪਰਮਿਟ ਨਹੀਂ ਮਿਲਦਾ ਤਾਂ ਤੁਸੀਂ ਭੜਾਕੇ ਨਹੀਂ ਚਲਾ ਸਕਦੇ ਚੱਕਰੀ ਵੀ ਆ ਇਹ ਕਹਿੰਦੇ ਵੀ ਸਾਰਾ ਕੁਸਤਾ ਸਾਰੇ ਤਾਂ ਘਰ ਲੱਕੜਾਂ ਦੇ ਹੈਗੇ ਹਨ ਵੀ ਇੱਕ ਵਾਰੀ ਇੱਕ ਮਾੜਾ ਮੋਟਾ ਇਧਰ ਉਧਰ ਹੋਇਆ ਜਿੰਦੇ ਮੁੜ ਕੇ ਕੰਮ ਲੋਟ ਹੀ ਨਹੀਂ ਆਉਣ ਵਾਲਾ ਹੈਗਾ ਬਾਈ ਪੰਜਾਬੀ ਜੀ ਦੱਸ ਦੇ ਬਾਕੀ ਫਿਰ ਆ ਪੁਲਿਸ ਵਾਲੇ ਭਾਈਆਂ ਨਾਲ ਗੱਲਾਂ ਬਾਤਾਂ ਕਰੀਆਂ ਦੇਖਿਓ ਸਾਰਾ ਪੰਜਾਬੀ ਆਈ ਸਪੀਕ ਅ ਲਿਟਲ ਬਿਟ ਆਫ ਪੰਜਾਬੀ ਬਾਈ ਸਪੀਕ ਹਿੰਦੀ ਐਂਡ ਗੁਜਰਾਤੀ ਓਕੇ ਯੂ ਕੈਨ ਆਲਸੋ ਟੈਲ ਇਨ ਹਿੰਦੀ ਇਫ ਯੂ ਵਾਂਟ ਲਾਈਕ ਵੀ ਜਸਟ ਫਾਰ ਲੈਟਿੰਗ ਦ ਕਮਿਊਨਿਟੀ ਨੋ ਅਬਾਊਟ ਦਿਸ ਥਿੰਗ ਆ ਫੁਲਚੜੀ ਸਪਾਰਕਲ ਇਸ ਯਾ ਫੁਲਚੜੀ ਯੂ ਨੋ ਇਫ ਯੂ ਆਰ ਇਫ ਯੂ ਆਰ ਐਟ ਹੋਮ ਯਾ ਦੈਟਸ ਫਾਈਨ ਬਟ ਦੈਨ ਐਨੀਥਿੰਗ ਬਿਗਰ ਆ Torres is yada. No, it's not allowed, and it's yeah. for it's for mm -hmm. everyone's safety, um, especially when we have fireworks. Like how people segregate this thing. Mm -hmm. like which which we can we burn it or which is not to burn? So like because the So like sparklers, this. sparklers is good. They're fine. Sparklers yeah. are fine because they're not under the explosive regulations. They're not considered display or commercial <laughs> yeah. Uh, yeah. firework. But basically anything above a sparkler, like there's, anything, a, there's a vast majority, so we can't give you the like. We can't give you like an example. it is because there's so many different types. So but nearby, oh, for permission, you different. have to go to the city. You have to go and follow up with the complaint. Thank you so much. <laughs> yeah, Happy that's it. Okay. Yeah, yeah, thank, thank you, you so much. No Happy birthday. Thank you. Really to have a good episode, record. guys. Thank you. <laughs> thank you. Thank <laughs> you